ਔਰ ਯੀਸ਼ੂ ਮਸੀਹ ਮੁਕਤੀਦਾਤਾ ਹੈ ਔਰ ਯੀਸ਼ੂ ਮਸੀਹ ਮੁਕਤੀਦਾਤਾ ਦੇ ਜਨਮ ਦਿਹਾੜੇ ਤੇ ਇਹ ਲੰਗਰ ਲਗਾਇਆ ਗਿਆ।
ਅਜਨਾਲਾ ਰੋਡ ਦੇ ਉੱਤੇ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਔਰ ਨਵੇਂ ਸਾਲ ਨੂੰ ਦੇ ਆਗਮਨ ਤੇ ਰਿਵਾਈਵਲ ਗੋਸਪਲ ਚਰਚ ਜਿਹੜੇ ਸਾਡੇ ਮਾਲਾਂ ਵਾਲੀ ਰੋਡ ਤੇ, ਉਹਨਾਂ ਦੇ ਪਾਸਟਰ ਸ਼ਮਸ਼ੇਰ ਜੀ, ਜਿਹੜੇ ਕਿ ਬਹੁਤ ਇਨਸਾਨੀਅਤ ਦੀ ਸੇਵਾ ਕਰਦੇ ਆ, ਉਹਨਾਂ ਦੇ ਸਹਿਯੋਗੀ ਸੱਜਣਾ ਵੱਲੋਂ ਤੇ ਚਰਚ ਵੱਲੋਂ ਲਾਇਆ ਗਿਆ ਹੈ।
ਔਰ ਇਸ ਲੰਗਰ ਨੂੰ ਹਜ਼ਾਰਾਂ ਲੋਕਾਂ ਨੇ ਅੱਜ ਛਕਿਆ ਔਰ ਸਾਰੀ ਸੰਗਤ ਨੇ ਵੀ ਬੜਾ ਆਨੰਦ ਮਾਣਿਆ, ਬੜੀ ਸ਼ਰਧਾ ਔਰ ਬੜੇ ਪਿਆਰ ਦੇ ਨਾਲ ਇਸ ਲੰਗਰ ਨੂੰ ਉਹਨਾਂ ਨੇ ਛਕਿਆ।
ਅੰਮ੍ਰਿਤਸਰ ਦੇ ਏਅਰਪੋਰਟ ਰੋਡ ਗੁਮਟਾਲਾ ਵਿਖੇ ਰਿਵਾਈਵਲ ਗੋਸਪਲ ਚਰਚ ਵੱਲੋਂ ਪਾਸਟਰ ਐਸ ਐਸ ਸੰਧੂ ਦੀ ਅਗਵਾਈ ਹੇਠ ਕ੍ਰਿਸਮਸ ਅਤੇ ਨਵੇਂ ਸਾਲ ਸੰਬੰਧੀ ਲੰਗਰ ਲਗਾਇਆ ਗਿਆ, ਜਿਸ ਦੌਰਾਨ ਅੰਮ੍ਰਿਤਸਰ ਦੇ ਐਮਪੀ ਗੁਰਜੀਤ ਸਿੰਘ ਔਜਲਾ, ਕਾਂਗਰਸ ਤੋਂ ਪ੍ਰਧਾਨ ਰਿੰਕੂ ਗੁਮਟਾਲਾ ਅਤੇ ਆਮ ਆਦਮੀ ਪਾਰਟੀ ਤੋਂ ਅਮਰਜੀਤ ਸਿੰਘ ਮਾਲਾਵਾਲੀ ਅਤੇ ਕੁੱਕੂ ਪ੍ਰਧਾਨ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਹਾਜ਼ਰੀ ਭਰੀ ਅਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਪਾਸਟਰ ਐਸ ਐਸ ਸੰਧੂ ਨੇ ਕਿਹਾ ਕਿ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਇਸ ਜਗ੍ਹਾ ਤੇ ਲੰਗਰ ਲਗਾਇਆ ਜਾਂਦਾ ਹੈ ਅਤੇ ਆਓ ਸੁਣਦੇ ਹਾਂ ਪਾਸਟਰ ਐਸ ਐਸ ਸੰਧੂ ਨੇ ਇਸ ਮੌਕੇ ਤੇ ਹੋਰ ਕੀ ਕਿਹਾ।
ਸਭ ਤੋਂ ਪਹਿਲਾਂ ਮੈਂ ਸੰਤ S S Sandhu, Revival Gospel Church Ministry, Malanwali road, Amritsar ਸ਼ਹਿਰ, ਪੰਜਾਬ ਵਾਸੀਆਂ ਨੂੰ ਸਾਰਿਆਂ ਨੂੰ ਜੈ ਮਸੀਹ ਦੀ। ਔਰ ਅੱਜ ਦਾ ਜਿਹੜਾ ਲੰਗਰ ਸੀ, ਸਾਡੇ ਸਮੂਹ ਕਲੀਸਿਆ ਔਰ ਨੌਜਵਾਨ ਸਭਾ ਰਿਵਾਈਵਲ ਵੱਲੋਂ ਔਰ ਵਿਸ਼ੇਸ਼ ਤੌਰ ਤੇ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਲਗਾਇਆ ਗਿਆ। ਔਰ ਯੀਸ਼ੂ ਮਸੀਹ ਮੁਕਤੀਦਾਤਾ ਹੈ ਔਰ ਯੀਸ਼ੂ ਮਸੀਹ ਮੁਕਤੀਦਾਤਾ ਦੇ ਜਨਮ ਦਿਹਾੜੇ ਤੇ ਇਹ ਲੰਗਰ ਲਗਾਇਆ ਗਿਆ ਔਰ ਇਸ ਲੰਗਰ ਨੂੰ ਹਜ਼ਾਰਾਂ ਲੋਕਾਂ ਨੇ ਅੱਜ ਛਕਿਆ ਔਰ ਸਾਰੀ ਸੰਗਤ ਨੇ ਵੀ ਬੜਾ ਆਨੰਦ ਮਾਣਿਆ, ਬੜੀ ਸ਼ਰਧਾ ਔਰ ਬੜੇ ਪਿਆਰ ਦੇ ਨਾਲ ਇਸ ਲੰਗਰ ਨੂੰ ਉਹਨਾਂ ਨੇ ਛਕਿਆ। ਧੰਨਵਾਦ। ਔਰ ਅਸੀਂ ਇਹ ਚਾਹੁੰਦੇ ਹਾਂ, ਨਵੇਂ ਸਾਲ ਦੀਆਂ ਵੀ ਸ਼ੁਭਕਾਮਨਾ ਦਿੰਦੇ ਹਾਂ ਔਰ ਨਵੇਂ ਸਾਲ ਦੇ ਮੁੱਖ ਰੱਖਦੇ ਹੋਏ ਸਾਰੇ ਸ਼ਹਿਰ ਵਾਸੀਆਂ ਦੇ ਲਈ, ਪੂਰੇ ਪੰਜਾਬ ਦੇ ਲਈ, ਭਾਰਤ ਲਈ ਔਰ ਪੂਰੀ ਦੁਨੀਆ ਦੇ ਲਈ ਸ਼- ਪਰਮੇਸ਼ਵਰ ਦੇ ਕੋਲੋਂ, ਯਿਸੂ ਮਸੀਹ ਦੇ ਕੋਲੋਂ ਕਿਰਪਾ ਤੇ ਕਾਰੋਬਾਰ 'ਚ ਆਸ਼ੀਸ਼ਾਂ ਮੰਗਦੇ ਹਾਂ। ਨਾਲ ਹੀ ਬਾਹਰ ਬੈਠੇ ਪੰਜਾਬੀਆਂ ਨੂੰ ਵੀ ਕਹਿੰਦੇ ਹਾਂ ਔਰ ਰਿਵਾਈਵਲ ਗੋਸਪਲ ਚਰਚ ਕਿਸੇ ਧਰਮ ਜਾਂ ਜਾਤ, ਕਿਸੇ ਮਜ਼ਹਬ ਦੀ ਗੱਲ ਨਹੀਂ ਕਰਦਾ, ਇੱਕੋ ਗੱਲ ਕਰਦਾ ਕਿ ਯੀਸ਼ੂ ਮਸੀਹ ਮੁਕਤੀਦਾਤਾ ਤੇ ਸਾਰਿਆਂ ਦੇ ਲਈ ਆਇਆ। ਪ੍ਰਭੂ ਯੀਸ਼ੂ ਮਸੀਹ ਸ਼ਾਂਤੀ ਦਾ ਪੈਗਾਮ ਲੈ ਕੇ ਆਇਆ ਔਰ ਅਸੀਂ ਸਾਰੇ ਦੇਸ਼ ਲਈ ਦੁਆ ਕਰਦੇ ਹਾਂ, ਸਾਰੇ ਅ, ਸਾਰੇ ਭੈਣ ਭਰਾਵਾਂ ਲਈ ਦੁਆ ਕਰਦੇ ਹਾਂ। ਪ੍ਰਭੂ ਸਾਰਿਆਂ ਨੂੰ ਬਰਕਤ ਦੇ।
ਅੱਜ ਗੁਰੂ ਸਾਹਿਬ ਦਾ ਲੰਗਰ ਜਿਹੜਾ ਹੈ, ਸਾਡੇ ਅਜਨਾਲਾ ਰੋਡ ਦੇ ਉੱਤੇ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਔਰ ਨਵੇਂ ਸਾਲ ਨੂੰ ਦੇ ਆਗਮਨ ਤੇ ਰਿਵਾਈਵਲ ਗੋਸਪਲ ਚਰਚ ਜਿਹੜੇ ਸਾਡੇ ਮਾਲਾਂ ਵਾਲੀ ਰੋਡ ਤੇ, ਉਹਨਾਂ ਦੇ ਪਾਸਟਰ ਸ਼ਮਸ਼ੇਰ ਜੀ, ਜਿਹੜੇ ਕਿ ਬਹੁਤ ਇਨਸਾਨੀਅਤ ਦੀ ਸੇਵਾ ਕਰਦੇ ਆ, ਉਹਨਾਂ ਦੇ ਸਹਿਯੋਗੀ ਸੱਜਣਾ ਵੱਲੋਂ ਤੇ ਚਰਚ ਵੱਲੋਂ ਲਾਇਆ ਗਿਆ ਹੈ। ਇਹ ਜਿਹੜਾ ਲੰਗਰ ਹੈ, ਇਹ ਤੁਹਾਨੂੰ ਪਤਾ ਕਿ ਸਾਡੇ ਪੰਜਾਬ 'ਚ ਵੈਸੇ ਹੀ ਇਨਸਾਨੀਅਤ ਦੀ ਬਹੁਤ ਵੱਡੀ ਇੱਕ ਮਿਸਾਲ ਹੈ ਔਰ ਖਾਸ ਕਰ ਜਿਹੜੇ ਕੋਈ ਇਤਿਹਾਸਕ ਦਿਨ ਹੁੰਦੇ ਆ, ਉਹਨਾਂ ਨੂੰ ਸਮਰਪਿਤ ਹੋ ਕੇ ਸਾਡੇ ਲੋਕ ਸਮਾਜ ਦੇ ਵਿੱਚ ਲਾਉਂਦੇ ਆ। ਮੈਂ ਪਾਸਟਰ ਸ਼ਮਸ਼ੇਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਇਹ ਲੋਕ ਸੇਵਾ ਦੇ ਵਿੱਚ, ਮੈਨੂੰ ਚੇਤਾ ਜਦੋਂ ਮੈਂ ਕੌਂਸਲਰ ਬਣਨਾ ਸੀ, ਪਹਿਲੇ ਦਿਨ ਤੋਂ ਮੈਂ ਇਹਨਾਂ ਦੇ ਕੋਲ ਉਦੋਂ ਗਿਆ ਸੀ ਤੇ ਉਦੋਂ ਦੀ ਇਹਨਾਂ ਨੇ ਅਰਦਾਸ ਕੀਤੀ, ਮੈਨੂੰ ਉਦੋਂ ਵੀ ਚੇਤੇ ਹੈ। ਅੱਜ ਵੀਹ ਸਾਲ ਹੋ ਚੱਲੇ ਕਰੀਬ, ਉਦੋਂ ਦੀ ਇਹ ਲੋਕ ਸੇਵਾ 'ਚ ਲੱਗੇ। ਔਰ ਮੇਰੇ ਨਾਲ ਅਰੁਣ ਜੋਸ਼ੀ ਜੀ ਸਾਡੇ ਸੀਨੀਅਰ ਲੀਡਰ, ਰਿੰਕੂ ਜੀ ਸੀਨੀਅਰ ਲੀਡਰ, ਸਾਡੇ ਵਾਰਡ ਦੇ ਸਾਰੇ ਖੜੇ ਨੇ, ਪਾਸਟਰ ਕਸ਼ਮੀਰ ਜੀ, ਇਕਬਾਲ ਜੀ ਨੇ, ਸਾਰੇ ਹੀ ਇੱਥੇ ਅੱਜ ਹਾਜ਼ਰ ਨੇ, ਇਸ ਲੰਗਰ ਦੀ ਸੇਵਾ ਨਿਭਾ ਰਹੇ।